ਭੂਤਾਂ ਵਾਲੀ ਕੋਠੀ ਦਾ ਸੱਚ ਆਇਆ ਸਾਹਮਣੇ, ਅੰਦਰ ਜਾ ਕੇ ਪਤਾ ਲੱਗਿਆ ਤਾਂ ਹੈਰਾਨ ਕਰਨ ਵਾਲੇ ਖੁਲਾਸੇ ਮਿੱਤਰੋ ਤੁਹਾਨੂੰ ਦਿਖਾਉਣੇ ਆ। ਸਾਰੀ ਵੀਡੀਓ ਐਂਡ ਤੱਕ ਜਾ ਕੇ ਦੇਖ ਲਓ, ਦੇਖ ਕੇ ਹੈਰਾਨ ਹੋ ਜਾਓਗੇ ਤੁਸੀਂ, ਇਹੋ ਜਿਹੇ ਖੁਲਾਸੇ ਹੋਣਗੇ ਅੰਦਰ ਜਾ ਕੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬੇਲੀਓ, ਠੀਕ ਠਾਕ ਹੋ? ਆਪਣੇ ਪੇਜ ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਜਿੱਥੇ ਕਿ ਇੱਕ ਬਹੁਤ ਹੀ ਮਸ਼ਹੂਰ ਕੋਠੀ ਹੈ। ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਉਣੇ, ਭੂਤਾਂ ਵਾਲੀ ਕੋਠੀ। ਤੇ ਲਓ ਵੀ ਮਿੱਤਰੋ, ਆਪਾਂ ਦੇਖਦੇ ਹਾਂ ਇਹਦੇ ਅੰਦਰ ਭੂਤ ਹੈਗੇ ਆ ਜਾਂ ਫਿਰ ਐਵੇਂ ਅਫਵਾਹਾਂ ਚੱਲਦੀਆਂ ਨੇ। ਆਜੋ ਫਿਰ ਮਿੱਤਰੋ, ਬਣੇ ਰਹੋ ਵੀਡੀਓ ਨਾਲ। ਲਓ ਵੀ ਮਿੱਤਰੋ, ਆਪਾਂ ਕਰਦੇ ਹਾਂ ਇਹਦੇ ਵਿੱਚ ਐਂਟਰ ਤੇ ਹੁਣ ਆਪਾਂ ਜਾ ਕੇ ਦੇਖਦੇ ਹਾਂ ਵੀ ਇਹਦੇ ਵਿੱਚ ਭੂਤਾਂ ਭੂਤਾਂ ਹੈਗੀਆਂ ਕਿ ਹੈ ਨਹੀਂ। ਲਓ ਵੀ ਮਿੱਤਰੋ, ਡਰਾਉਣੀ ਸ਼ਕਲ ਦੀ ਕੋਠੀ ਆ, ਤੁਸੀਂ ਦੇਖ ਸਕਦੇ ਹੋ ਇਮਾਰਤਾਂ, ਸ਼ੀਸ਼ੇ ਵਗੈਰਾ ਜਿਹੜੇ ਫੁੱਟੇ ਹੋਏ ਨੇ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਆ ਇੰਟਰਨੈਟ ਦੇ ਉੱਤੇ, ਜਿਹੜੀ ਬਹੁਤ ਜ਼ਿਆਦਾ ਮਸ਼ਹੂਰ ਹੈ ਇਹ। ਪਰ ਅੰਦਰ ਜਾ ਕੇ ਦੇਖਦੇ ਹਾਂ ਵੀ ਇਹਦੇ ਵਿੱਚ ਸੱਚਮੁੱਚ ਭੂਤਾਂ ਹੈਗੀਆਂ ਜਾਂ ਫਿਰ ਹੈ ਨਹੀਂਗੀਆਂ। ਤੇ ਮੈਂ ਕਰਨ ਨੂੰ ਕਹੂੰਗਾ ਮਾੜਾ ਜਿਹਾ, ਕਰਨ ਕੈਮਰਾ ਨਾਲ ਹੀ ਲਿਆ। ਲਓ ਵੀ ਮਿੱਤਰੋ, ਆਵਾਜ਼ਾਂ ਬੂਜਾਂ ਤਾਂ ਲੱਗਦਾ ਇੱਥੇ ਆਉਂਦੀਆਂ ਨੇ, ਪਰ ਆਪਣੀਆਂ ਆਉਂਦੀਆਂ, ਭੂਤਾਂ ਦੀਆਂ ਨਹੀਂ ਆਉਂਦੀਆਂ। ਤੇ ਲਓ ਜੀ, ਵਾਹਿਗੁਰੂ ਨਾਮ ਸੱਚ ਹੈ, ਗੱਪ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਭੈਣੋ ਤੇ ਭਰਾਵੋ, ਕੀ ਕੁਛ ਇਹਦੇ ਉੱਤੇ ਲਿਖਿਆ ਹੋਇਆ ਹਨਾ। ਤੇ ਸ਼ੀਸ਼ੇ ਵਗੈਰਾ ਬਾਰੀਆਂ ਨੇ ਸਭ ਟੁੱਟੇ ਹੋਏ ਨੇ ਇੱਥੇ, ਤੇ ਕੋਈ ਵੀ ਇੱਥੇ ਜਿਹੜਾ ਕੋਈ ਆਪਣੇ ਘਰ ਦਾ ਪਰਿਵਾਰ ਦਾ ਮੈਂਬਰ ਜਿਹੜਾ ਨਹੀਂ ਰਹਿ ਰਿਹਾ। ਤੇ ਆਪਾਂ ਤੁਹਾਨੂੰ ਅੰਦਰੋਂ ਵੀ ਦਿਖਾਉਣੇ ਇਹਦੀ ਵੀਡੀਓ ਜਾ ਕੇ ਵੀ ਸਾਰੀ ਇਹ ਸੱਚ ਹੈ ਜਾਂ ਫਿਰ ਝੂਠ ਹੈ। ਲਓ ਮਿੱਤਰੋ, ਜਿਹੜੀ ਰਸੋਈ ਵਗੈਰਾ ਹੈ ਉਹ ਵੀ ਤੁਹਾਨੂੰ ਦਿਖਾਉਣੇ ਆਪਾਂ ਚੰਗੀ ਤਰ੍ਹਾਂ। ਆਹ ਦੇਖ ਲਓ ਬਈ, ਜਿਹੜੀ ਰਸੋਈ ਹੈ ਇਹਦੀ ਉਹ ਵੀ ਤੁਸੀਂ ਦੇਖ ਸਕਦੇ ਹੋ, ਕਬੂਤਰਾਂ ਨੇ ਇੱਥੇ ਆਲ੍ਹਣੇ ਪਾਏ ਹੋਏ ਨੇ ਤੇ ਬਿਲਕੁਲ ਇਹ ਕਾਫੀ ਟਾਈਮ ਤੋਂ ਜਿਹੜੀ ਉਜਾੜ ਪਈ ਹੈ। ਇੰਟਰਨੈਟ ਦੇ ਉੱਤੇ ਬਹੁਤ ਇਹਦੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਵੀ ਇੱਥੇ ਆਪਣੇ ਨਿਹੰਗ ਸਿੰਘ ਵੀ ਰਹਿ ਕੇ ਗਏ ਆ ਤੇ ਤਰਕਸ਼ੀਲ ਸਟੱਡੀ ਦੇ ਮੈਂਬਰ ਵੀ ਰਹਿ ਕੇ ਗਏ ਆ। ਪਰ ਮੈਨੂੰ ਲੱਗਦਾ ਨਹੀਂ ਵੀ ਇਹ ਚੀਜ਼ਾਂ ਸਾਰੀਆਂ ਅਫਵਾਹ ਲੱਗਦੀਆਂ ਨੇ। ਪਰ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਹੋਰ ਵੀ ਦਿਖਾ ਦਿੰਦੇ ਜਾ ਕੇ ਅੰਦਰੋਂ। ਤੁਸੀਂ ਦੇਖ ਸਕਦੇ ਹੋ ਸੌਂਫੀ ਬੁਰਜ ਤੇ ਮੁੰਡਿਆਂ ਵਗੈਰਾ ਦੇ ਨਾਮ ਤੇ ਬਾਈ ਇਹਦੇ ਉੱਤੇ ਲਿਖੇ ਹੋਏ ਨੇ ਤੇ ਚਰਚਾ ਦਾ ਵਿਸ਼ਾ ਬਾਈ ਪੂਰੀ ਬਣੀ ਹੋਈ ਹੈ ਇਹ। ਤੇ ਇੱਧਰ ਆਪਣੇ ਇੱਧਰੋਂ ਤੁਹਾਨੂੰ ਦਿਖਾ ਦਿੰਦੇ ਆਪਾਂ ਅੰਦਰ ਜਾ ਕੇ ਵੀ ਸਾਰੀ ਇਹ ਫੁੱਲ ਬਿਲਕੁਲ ਖਾਲੀ ਬਣੀ ਹੋਈ ਹੈ। ਤੇ ਦੇਖ ਸਕਦੇ ਹੋ ਅੰਦਰੋਂ ਜਾ ਕੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਸਾਰੀ ਇੱਧਰੋਂ ਵੀ ਉਜਾੜ ਬਣੀ ਹੋਈ ਹੈ। ਕੈਮਰਾ ਮਾਰ ਕਰਨ। ਤੇ ਲਓ ਜੀ, ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਇੱਥੇ ਦਿਖਾ ਦਾਂਗੇ, ਨੋਟ ਕਰਵਾ ਦਾਂਗੇ। ਇੱਥੇ ਲਾਈਟਰ ਵਗੈਰਾ ਤੁਸੀਂ ਦੇਖ ਸਕਦੇ ਹੋ। ਤੇ ਕਰਨ ਨੂੰ ਮੈਂ ਕਹੂੰਗਾ ਵੀ ਕੈਮਰਾ ਮਾੜਾ ਜਿਹਾ ਥੱਲੇ ਮਾਰ ਦੇ, ਵੀ ਭੂਤਾਂ ਦਾ ਸਿਸਟਮ ਜਿਹੜਾ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਬਈ। ਇੱਥੇ ਸਿਰਫ ਇੱਕ ਨਸ਼ੇ ਦੇ ਤੌਰ ਤੇ ਇਹਨੂੰ ਯੂਜ਼ ਕੀਤਾ ਜਾਂਦਾ ਹੈ। ਆਹ ਲਾਈਟਰ ਵਗੈਰਾ ਦੇਖ ਲਓ, ਸਰਿੰਜਾਂ ਵਗੈਰਾ ਦੇਖ ਲਓ। ਤੇ ਆਪਣੇ ਭਗਵੰਤ ਮਾਨ ਸਰਕਾਰ ਨੇ ਬਈ ਇਹ ਚੀਜ਼ਾਂ ਵੀ ਕਹੀਆਂ ਹੋਈਆਂ ਵੀ ਆਪਣੇ ਗੁਰੂ ਕੀ ਨਗਰੀ ਦੇ ਵਿੱਚ ਨਸ਼ਾ ਆਪਾਂ ਬਿਲਕੁਲ ਖਤਮ ਕਰਾਂਗੇ, ਪਰ ਤੁਸੀਂ ਦੇਖ ਸਕਦੇ ਹੋ ਹਲੇ ਵੀ ਹਾਲਾਤ ਇਦਾਂ ਦੇ ਆ। ਸਿਰਫ ਇੱਕ ਨਸ਼ੇ ਦੇ ਤੌਰ ਤੇ ਇਹਨੂੰ ਯੂਜ਼ ਕੀਤਾ ਜਾਂਦਾ ਹੈ। ਆਹ ਲਾਈਟਰ ਵਗੈਰਾ ਦੇਖ ਲਓ, ਸਰਿੰਜਾਂ ਵਗੈਰਾ ਦੇਖ ਲਓ। ਤੇ ਕੁਝ ਨੌਜਵਾਨ ਇੱਥੇ ਬਾਈ ਫਿਰਦੇ ਵੀ ਸੀਗੇ, ਦੇਖ ਕੇ ਆਪਾਂ ਨੂੰ ਜਿਹੜੇ ਪਾਸੇ ਸਾਈਡ ਤੇ ਚਲੇ ਗਏ। ਤੇ ਆਹ ਦੇਖ ਲਓ, ਤੁਹਾਨੂੰ ਦਿਖਾ ਦਿੰਦੇ ਆ ਦਾਰੂ ਦੀਆਂ ਬੋਤਲਾਂ, ਸਰਿੰਜਾਂ, ਟੀਕੇ ਜਿਹੜੇ ਬਾਈ ਇੱਥੇ ਹੈਗੇ ਨੇ। ਤੇ ਆਪਾਂ ਬਾਹਰੋਂ ਵੀ ਤੁਹਾਨੂੰ ਨਿਗਾਹ ਮਰਾ ਦਿੰਦੇ ਆ। ਤੇ ਆਸ ਤਰ੍ਹਾਂ ਤੁਸੀਂ ਦੇਖ ਲਓ ਸਟਿੰਗਾਂ ਵਗੈਰਾ, ਸਰਿੰਜਾਂ। ਤੇ ਇਸ ਟਾਈਮ ਬਾਈ ਭੂਤਾਂ ਦੀ ਕੋਠੀ ਨਹੀਂ, ਇਹ ਇੱਕ ਨਸ਼ੇੜੀਆਂ ਦਾ ਅੱਡਾ ਜਿਹੜਾ ਬਣਿਆ ਹੋਇਆ ਹੈ। ਤੇ ਕੁਝ ਨੌਜਵਾਨ ਇੱਥੋਂ ਦੌੜੇ ਵੀ ਹੈ, ਪਰ ਆਪਾਂ ਉਹਨਾਂ ਦੇ ਫੇਸ ਦੇ ਉੱਤੇ ਜਿਹੜਾ ਕੈਮਰਾ ਨਹੀਂ ਮਾਰਿਆ, ਕਿਉਂਕਿ ਬਈ ਯਾਰ ਕਿਸੇ ਦੀ ਪਛਾਣ ਆਪਾਂ ਗੁਪਤ ਰੱਖਾਂਗੇ ਨਾ।
ਤੇ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਆਪਣੀ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ, ਵੀ ਜਿੰਨੇ ਵੀ ਆਪਣੇ ਮੁਲਾਜ਼ਮ ਵਗੈਰਾ ਹੈ ਬਈ, ਉਹਨਾਂ ਨੂੰ ਇੱਥੇ ਐਂਟਰੀ ਜ਼ਰੂਰ ਕਰਾਇਆ ਕਰੋ, ਕਿਉਂਕਿ ਅਸੀਂ ਹੁਣ ਇੱਥੇ ਆਏ ਸੀਗੇ ਤੇ ਦੋ ਤਿੰਨ ਨੌਜਵਾਨ ਬਈ ਇੱਥੋਂ ਦੌੜ ਗਏ ਜਿਹੜੇ, ਤੇ ਜਿਹੜਾ ਚਿੱਟੇ ਦੇ ਜਿਹੜੇ ਇੰਜੈਕਸ਼ਨ ਵਗੈਰਾ ਲਾ ਰਹੇ ਸੀਗੇ, ਸਾਨੂੰ ਦੇਖ ਕੇ, ਉਹ ਕੈਮਰੇ ਨੂੰ ਦੇਖ ਕੇ ਭੱਜ ਗਏ ਇੱਥੋਂ। ਤੇ ਆਪਾਂ ਉੱਪਰ ਜਾ ਕੇ ਵੀ ਤੁਹਾਨੂੰ ਦਿਖਾਉਣੇ ਆ ਸਾਰਾ ਸਿਸਟਮ ਇਹਦਾ ਕੀ ਹੈ ਮਾਹੌਲ। ਤੇ ਦੇਖ ਸਕਦੇ ਹੋ ਬਾਈ ਤੁਸੀਂ ਸਾਰੀਆਂ ਚੀਜ਼ਾਂ ਵਗੈਰਾ ਉੱਪਰ ਤੱਕ ਵੀ ਸਾਨੂੰ ਦਿਖਾ ਦੇਣੇ ਵੀ ਜਿਹੜੀ ਜਾਲੀ ਵਗੈਰਾ, ਗਰਿੱਲਾਂ ਵਗੈਰਾ ਨਾ ਨਸ਼ੇੜੀਆਂ ਨੇ ਸਾਰੀਆਂ ਨੇ ਪੱਟ-ਪੱਟ ਕੇ ਇੱਥੋਂ ਜਿਹੜੀਆਂ ਵੇਚ ਦਿੱਤੀਆਂ ਨੇ। ਪਰ ਫਿਲਹਾਲ ਸਾਨੂੰ ਕੋਈ ਇੱਥੇ ਭੂਤ ਨਹੀਂ ਨਜ਼ਰ ਆ ਰਹੇ। ਜਿਹੜੀਆਂ ਸਾਰੀਆਂ ਅਫਵਾਹਾਂ ਬਣੀਆਂ ਹੋਈਆਂ ਵੀ ਇੱਥੇ ਭੂਤ ਹੈ, ਪਰ ਸਾਨੂੰ ਕੋਈ ਵੀ ਇੱਥੇ ਭੂਤ ਜਿਹੜਾ ਨਜ਼ਰ ਨਹੀਂ ਆ ਰਿਹਾ। ਸਿਰਫ ਬਾਈ ਇੱਥੇ ਨਸ਼ੇੜੀ ਨਜ਼ਰ ਆ ਰਹੇ ਨੇ। ਨੌਜਵਾਨ ਪੀੜ੍ਹੀ ਹੈ ਉਹ ਆਉਂਦੀ ਹੈ ਇੱਥੇ, ਇਸਤੇਮਾਲ ਕਰਦੀ ਇੱਥੇ ਆ ਕੇ ਵੀ ਖਾਲੀ ਜਗ੍ਹਾ ਹੈ ਤੇ ਨਸ਼ੇ ਦੀ ਵਰਤੋਂ ਲਈ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਤੇ ਮਿੱਤਰੋ, ਆਪਾਂ ਮਗਰ ਵੀ ਤੁਹਾਨੂੰ ਨਿਗਾਹ ਮਰਵਾ ਦੇਣੇ ਆ ਕੱਲੀ ਕੱਲੀ ਚੀਜ਼ ਤੇ ਜਾ ਕੇ। ਲਓ ਜੀ ਮਿੱਤਰੋ, ਆਹ ਆ ਗਈ ਇਹਦੀ ਬੈਕ ਸਾਈਡ। ਤੁਸੀਂ ਦੇਖ ਸਕਦੇ ਹੋ ਕਿੰਨੇ ਇਹ ਉਜਾੜ ਚੀਜ਼ ਬਣੀ ਹੋਈ ਹੈ ਨਾ। ਇੱਧਰ ਆਪਣੇ ਚੌਂਤਰਾ ਵਗੈਰਾ ਹੁੰਦਾ ਸੀ ਰੋਟੀ ਪਕਾਉਣ ਲਈ, ਤੇ ਉਹ ਵੀ ਇੱਥੇ ਜਿਹੜਾ ਹੁਣ ਨਸ਼ਟ ਕੀਤਾ ਪਿਆ, ਹੈ ਨਹੀਂਗਾ। ਤੇ ਆਪਾਂ ਥੱਲੋਂ ਵੀ ਤੁਹਾਨੂੰ ਕੈਮਰਾ ਮਾਰ ਕੇ ਦਿਖਾਉਣੀ ਹੈ ਕੱਲੀ ਕੱਲੀ ਚੀਜ਼। ਲਓ ਵੀ ਮਿੱਤਰੋ, ਜਿਹੜਾ ਆਹ ਚੌਂਤਰਾ, ਕਿਸੇ ਟਾਈਮ ਤੇ ਇਹ ਚੌਂਤਰੇ ਉੱਤੇ ਰੌਣਕਾਂ ਲੱਗੀਆਂ ਹੁੰਦੀਆਂ ਸੀ, ਰੋਟੀ ਵਗੈਰਾ ਇੱਥੇ ਪਕਾਈ ਜਾਂਦੀ ਸੀਗੀ। ਤੇ ਅੱਜ ਬਾਈ ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਪਰਿਵਾਰ ਦੀ ਪਤਾ ਨਹੀਂ ਕੀ ਮਜਬੂਰੀ ਸੀ ਨਾ ਵੀ ਕਿਉਂ ਇੱਥੋਂ ਛੱਡ ਕੇ ਚਲੇ ਗਏ ਨੇ। ਪਰ ਜਿਹੜੀਆਂ ਇੰਟਰਨੈਟ ਤੇ ਅਫਵਾਹਾਂ ਚੱਲ ਰਹੀਆਂ ਨੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸੀਆਂ ਹੋਈਆਂ, ਸ਼ਰੇਆਮ ਗਲਤ ਹੈ। ਕੋਈ ਵੀ ਇੱਥੇ ਭੂਤ ਪ੍ਰੇਤ ਨਹੀਂ ਨਜ਼ਰ ਆਉਂਦਾ। ਸਿਰਫ ਬਾਈ ਇੱਥੇ ਇੱਕ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ ਤੇ ਦੋ ਤਿੰਨ ਨੌਜਵਾਨ ਇੱਥੋਂ ਪਹਿਲਾਂ ਵੀ ਦੌੜੇ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀਡੀਓ ਦੇ ਵਿੱਚ। ਤੇ ਆਪਾਂ ਤੁਹਾਨੂੰ ਬੈਕ ਸਾਈਡ ਦਿਖਾਉਣੇ ਆ ਜਿੱਥੇ ਉਹਨਾਂ ਦਾ ਮੋਟਰਸਾਈਕਲ ਖੜਾ ਸੀ, ਜਿੱਥੋਂ ਉਹ ਫਰਾਰ ਹੋਏ ਨੇ, ਕਿਉਂਕਿ ਬਈ ਕੈਮਰੇ ਨੂੰ ਦੇਖ ਕੇ ਉਹ ਦੋ ਨੌਜਵਾਨ ਸੀ ਜਿਹੜੇ ਇੱਥੋਂ ਦੀ ਫਰਾਰ ਹੋ ਚੁੱਕੇ ਨੇ। ਆਹ ਜਗ੍ਹਾ ਦੇ ਉੱਤੋਂ ਦੀ ਗਏ ਆ ਬਈ ਮੋਟਰਸਾਈਕਲ ਲੈ ਕੇ। ਤੇ ਆਪਾਂ ਮੋਟਰਸਾਈਕਲ ਲੀਹਾਂ ਵੀ ਦਿਖਾ ਦਿੰਦੇ ਤੁਹਾਨੂੰ ਥੱਲੇ ਜਾ ਕੇ ਵੀ ਜਿੱਥੋਂ ਉਹ ਭੱਜ ਕੇ ਇੱਥੋਂ ਫਰਾਰ ਹੋਏ ਨੇ। ਤੇ ਸਿਰਫ ਬਾਈ ਇਹ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਤੇ ਇਸ ਜਗ੍ਹਾ ਦੇ ਉੱਤੇ ਉਹ ਨੌਜਵਾਨ ਜਿਹੜੇ ਮੋਟਰਸਾਈਕਲ ਲੈ ਕੇ ਜਿਹੜੇ ਫਰਾਰ ਹੋ ਚੁੱਕੇ ਨੇ। ਤੇ ਵਾਰ-ਵਾਰ ਅਸੀਂ ਪੰਜਾਬ ਸਰਕਾਰ ਨੂੰ ਫੇਰ ਵੀ ਬੇਨਤੀ ਕਰਦੇ ਹਾਂ ਵੀ ਇੱਥੇ ਮਾੜਾ ਮੋਟਾ ਨਾ ਤੁਸੀਂ ਰੌਂਡ ਮਾਰੋ, ਕਿਉਂਕਿ ਭਗਵੰਤ ਮਾਨ ਸਾਹਿਬ ਨੇ ਆਪਣੇ ਨੇ, ਮੁੱਖ ਮੰਤਰੀ ਪੰਜਾਬ ਨੇ ਐਲਾਨ ਕੀਤਾ ਹੈ ਵੀ ਤਲਵੰਡੀ ਸਾਬੋ ਦੇ ਵਿੱਚ ਜਿਹੜਾ ਨਸ਼ਾ ਉਹ ਅਸੀਂ ਬੰਦ ਕਰਨ ਜਾ ਰਹੇ ਹਾਂ। ਪਰ ਬਈ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਨਾ ਵੀ ਕਿੰਨੇ ਮੁੰਡੇ ਸੀਗੇ ਇੱਥੇ, ਉਹ ਨਸ਼ਾ ਕਰੀ ਜਾਂਦੇ ਸੀਗੇ ਤੇ ਵੀਡੀਓ ਨੂੰ ਦੇਖ ਕੇ ਉਹ ਇੱਥੋਂ ਭੱਜ ਚੁੱਕੇ ਨੇ। ਤੇ ਮੈਂ ਦੁਬਾਰੇ ਫੇਰ ਤੁਹਾਨੂੰ ਨਜ਼ਰ ਮਰਾਣਾ ਕੱਲੀਆਂ ਕੱਲੀਆਂ ਚੀਜ਼ਾਂ ਤੇ ਜਾ ਕੇ ਵੀ ਆਹ ਦੇਖ ਸਕਦੇ ਹੋ ਮੇਰੇ ਭੈਣੋ ਤੇ ਭਰਾਵੋ, ਆਹ ਪਈਆਂ ਨੇ ਲਾਈਟਰ ਤੇ ਆਹ ਪਈਆਂ ਨੇ ਸਰਿੰਜਾਂ, ਜਿਹੜਾ ਕਿ ਤਾਜ਼ਾ ਨਸ਼ਾ ਕਰਕੇ ਇੱਥੋਂ ਮੁੰਡੇ ਫਰਾਰ ਹੋਏ ਨੇ। ਤੇ ਚੱਲਦੀ ਚੱਲਦੀ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰ ਦਿਓ ਨਾ, ਤਾਂ ਜੋ ਮੇਰੇ ਭੈਣਾਂ ਨੂੰ, ਭਰਾਵਾਂ ਨੂੰ ਇਹਦੇ ਬਾਰੇ ਪਤਾ ਲੱਗ ਸਕੇ। ਤੇ ਲਓ ਮਿੱਤਰੋ, ਆਹ ਦੇਖ ਲਓ ਤੁਹਾਨੂੰ ਜਿੱਥੇ ਇਹਨਾਂ ਨੇ ਸਥਾਨ ਬਣਾਏ ਹੋਏ ਨੇ ਨਸ਼ਾ ਪੱਤਾ ਕਰਨ ਲਈ, ਕਿਵੇਂ ਇੱਟਾਂ ਚਿਣੀਆਂ ਹੋਈਆਂ ਨੇ, ਕੁਰਸੀਆਂ ਬਣਾਈਆਂ ਹੋਈਆਂ ਨੇ ਬਾਈ ਇੱਟਾਂ ਦੀਆਂ, ਤੁਸੀਂ ਦੇਖ ਸਕਦੇ ਹੋ। ਤੇ ਆਹ ਇੱਥੋਂ ਸਰਿੰਜਾਂ ਵਗੈਰਾ ਭਰ ਕੇ ਜਿਹੜੀ ਆਪਣੀ ਨੌਜਵਾਨੀ ਪੀੜ੍ਹੀ ਆਪਣੀ ਪੰਜਾਬ ਦੀ ਬਾਈ ਉਹ ਖਰਾਬ ਹੋ ਰਹੀ ਹੈ ਨਾ।
ਤੇ ਇਹੋ ਜਿਹੀਆਂ ਚੀਜ਼ਾਂ ਤੇ ਜਾ ਕੇ ਬਈ ਪੁਲਿਸ ਨੂੰ ਸਖਤ ਤੋਂ ਸਖਤ ਜਿਹੜੀ ਰੇਡ ਕਰਨੀ ਚਾਹੀਦੀ ਹੈ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਕੋਈ ਵੀ ਇਹੋ ਜਿਹਾ ਕਮਰਾ ਨਹੀਂ ਜਿੱਥੇ ਨਸ਼ੇੜੀਆਂ ਨੇ ਨਾ ਰੌਂਡ ਲਾਇਆ ਹੋਵੇ। ਇਹ ਬਾਈ ਤਲਵੰਡੀ ਸਾਬੋ ਦੀ ਭੂਤਾਂ ਵਾਲੀ ਕੋਠੀ ਦੀ ਤਸਵੀਰ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀਰੇ, ਚਮਚੇ, ਸਟਿੰਗਾਂ, ਸਰਿੰਜਾਂ ਤੇ ਆ ਪੰਨੀਆਂ ਤੁਸੀਂ ਦੇਖ ਸਕਦੇ ਹੋ, ਜਿਹੜੇ ਉੱਤੇ ਨੌਜਵਾਨ ਪੀੜ੍ਹੀ ਦਾ ਬੇੜਾ ਗਰਕ ਹੋ ਰਿਹਾ। ਪੰਜਾਬ ਦੀ ਨੌਜਵਾਨੀ ਪੀੜ੍ਹੀ ਬਾਈ, ਬਹੁਤ ਤਰਸ ਆਉਂਦਾ ਇਹੋ ਜਿਹੀਆਂ ਚੀਜ਼ਾਂ ਦੇਖ ਦੇਖ ਕੇ। ਤੁਸੀਂ ਦੇਖ ਸਕਦੇ ਹੋ ਨਾ ਕੀ ਹਾਲਾਤ ਨੇ, ਕਿੰਨੀਆਂ ਪੰਨੀਆਂ ਪਈਆਂ ਨੇ। ਤੇ ਪੰਜਾਬ ਸਰਕਾਰ ਨੂੰ ਆਪਾਂ ਬੇਨਤੀ ਵੀ ਕਰਦੇ ਹਾਂ ਵੀ ਮਾੜਾ ਜਿਹਾ ਧਿਆਨ ਤੁਸੀਂ ਇੱਥੇ ਆ ਕੇ ਜ਼ਰੂਰ ਮਾਰੋ। ਆਪਾਂ ਲੋਕੇਸ਼ਨ ਜੇ ਤੁਹਾਨੂੰ ਨਹੀਂ ਪਤਾ ਚੱਲਦੀ ਤਾਂ ਆਪਾਂ ਤੁਹਾਨੂੰ ਦੱਸ ਦਨੇ ਵੀ ਇਹ ਨਸ਼ੇੜੀ ਜਿਹੜੇ ਮੁੰਡੇ ਆਪਣੇ ਨੌਜਵਾਨ ਦੇ, ਇਹ ਕਿੱਥੋਂ ਆ ਕੇ ਐਂਟਰੀ ਕਰਦੇ ਆ, ਕਿੱਥੇ ਜਾ ਕੇ ਇਹ ਨਸ਼ਾ ਪੱਤਾ ਕਰਦੇ ਨੇ। ਆਜੋ ਆਪਾਂ ਤੁਹਾਨੂੰ ਉਹ ਵੀ ਦਿਖਾ ਦਨੇ ਆ ਸਾਰੀ ਵੀਡੀਓ ਦੇ ਵਿੱਚ। ਲਓ ਵੀ ਮਿੱਤਰੋ, ਇਹ ਹੈਗੀ ਆ ਤਲਵੰਡੀ ਸਾਬੋ, ਇਹ ਬਾਈ ਦਾ ਲੇਲੇ ਵਾਲਾ ਰੋਡ। ਮੈਂ ਕਰਨ ਨੂੰ ਕਹੂੰਗਾ ਕੈਮਰਾ ਮਾਰ ਕੇ ਦਿਖਾ ਦੇ। ਇੱਧਰ ਲੇਲੇ ਵਾਲਾ ਰੋਡ ਹੈ ਤੇ ਇੱਧਰ ਹੈਗੀ ਆ ਤਲਵੰਡੀ ਸਾਬੋ। ਇੱਧਰਲੇ ਪਾਸੇ ਦੀ ਮੁੰਡੇ ਆਉਂਦੇ ਨੇ, ਨਸ਼ਾ ਪੱਤਾ ਕਰਦੇ ਨੇ, ਇੱਧਰ ਦੀ ਜਾ ਕੇ ਫਰਾਰ ਹੋਏ ਨੇ। ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਪੰਜਾਬ ਪੁਲਿਸ ਨੂੰ ਬਾਈ ਇਹ ਚੀਜ਼ਾਂ ਕਿਉਂ ਨਹੀਂ ਦਿਖਦੀਆਂ, ਇਹ ਨਸ਼ੇੜੀਆਂ ਦਾ ਅੱਡਾ ਕਿਉਂ ਨਹੀਂ ਦਿਖਦਾ ਨਾ? ਇੱਥੇ ਆ ਕੇ ਤੁਸੀਂ ਕੋਈ ਵੀ ਮੇਰਾ ਭਰਾ, ਕੋਈ ਵੀ ਮੇਰਾ ਵੀਰ ਆ ਕੇ ਦੇਖ ਸਕਦਾ ਹੈ। ਜਦੋਂ ਮਰਜ਼ੀ ਤੁਸੀਂ ਆ ਜਾਓ, ਤੁਹਾਨੂੰ ਪੰਜ ਸੱਤ ਨਸ਼ੇੜੀ ਇੱਥੇ ਮਿਲਣਗੇ ਮਿਲਣਗੇ। ਪੰਜਾਬ ਦੀ ਨੌਜਵਾਨੀ ਪੀੜ੍ਹੀ ਹੈ ਜਿਹੜੀ ਇੱਥੇ ਆ ਕੇ ਬਾਈ ਬਰਬਾਦ ਹੋ ਰਹੀ ਹੈ। ਤੇ ਮੈਂ ਪੰਜਾਬ ਦੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਵੀ ਭਰਾਵੋ ਬਚਾ ਲਓ, ਬਚਾ ਲਓ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਭਰਾਵੋ ਬਚਾ ਲਓ। ਤੇ ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ। ਜੇ ਕਿਸੇ ਮੇਰੇ ਵੀਰ ਨੇ, ਭਰਾ ਨੇ ਇਹ ਕੋਠੀ ਦੇਖਣੀ ਹੋਈ ਤਾਂ ਲੇਲਿਆ ਰੋਡ ਦੇ ਉੱਤੇ ਆ ਕੇ ਤੁਸੀਂ ਤਲਵੰਡੀ ਸਾਬੋ ਤੇ ਮੇਨ ਰੋਡ ਹੈ, ਰੋੜੀ ਤਲਵੰਡੀ ਸਾਬੋ ਰੋਡ ਤੋਂ ਆ ਕੇ ਲੇਲਿਆ ਦੇ ਰੋਡ ਦੇ ਉੱਤੇ ਇਹ ਕੋਠੀ ਮੌਜੂਦ ਹੈ। ਤੇ ਇਸ ਤਰ੍ਹਾਂ ਦੀ ਲੋਕੇਸ਼ਨ ਹੈ, ਮੈਂ ਪਹਿਲਾਂ ਵੀ ਦਿਖਾਈ ਹੋਈ ਹੈ ਵੀਡੀਓ ਦੇ ਵਿੱਚ ਆ ਕੇ। ਤੇ ਕੋਈ ਮੇਰਾ ਵੀਰ ਭਰਾ ਜਦੋਂ ਵੀ ਇੱਥੇ ਆ ਕੇ ਦੇਖ ਸਕਦਾ ਹੈ। ਤੇ ਤੁਹਾਨੂੰ ਹਰ ਵਕਤ ਇੱਥੇ ਪੰਜ ਜਾਂ ਸੱਤ ਬੰਦੇ ਨਸ਼ੇੜੀ ਮਿਲਣਗੇ ਮਿਲਣਗੇ। ਤੇ ਵੀਡੀਓ ਨੂੰ ਬਾਈ ਬਣ ਕੇ ਦੱਬ ਕੇ ਸ਼ੇਅਰ ਕਰ ਦਿਓ ਨਾ, ਤਾਂ ਜੋ ਮੇਰੇ ਭੈਣ ਭਰਾਵਾਂ ਨੂੰ ਇਹੋ ਜਿਹੀਆਂ ਚੀਜ਼ਾਂ ਆਪਾਂ ਅੱਗੇ ਤੋਂ ਅੱਗੇ ਲੈ ਕੇ ਆਉਂਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।